ਆ ਦੇਖ ਲਓ ਸਾਡੇ ਘਰ ਦਾ ਹਾਲ, ਜਦੋਂ ਬਾਰਿਸ਼ ਆਉਂਦੀ ਵੋਟਾਂ ਲੈਣ ਤੇ ਆ ਜਾਂਦੇ ਆ ਤੇ ਘਰ ਦੇ ਸਾਡੇ ਦਾ ਹਾਲ ਵੇਖ ਲਓ, ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ। ਜਦੋਂ ਹੀ ਬਾਰਿਸ਼ ਹੁੰਦੀ ਸਾਡਾ ਇਹੋ ਘਰ ਦਾ ਹਾਲ ਹੁੰਦਾ ਹੈ। ਪਰੇਸ਼ਾਨੀ ਪਾਈ ਆ, ਵੇਖ ਲਓ ਤੁਸੀਂ ਸਾਡੇ ਤੁਹਾਡੇ ਸਾਹਮਣੇ ਹੀ ਡੁੱਬੇ ਪਏ ਆ, ਸਾਡੇ ਬਿਸਤਰੇ ਗੱਦੇ ਸਭ ਖਰਾਬ ਹੋ ਜਾਂਦੇ ਨੇ, ਡੁੱਬੇ ਪਏ ਸਭ ਕੁਛ ਅਸੀਂ ਤੇ।
ਪਿਛਲੇ ਕਮਰੇ 'ਚ ਬੈਠਾ ਆਪਣੇ 'ਚ, ਤੇ ਇੱਥੇ ਵੇਖ ਲਓ ਪਿਛਲੇ ਕਮਰੇ 'ਚ ਜਲ ਥਲ ਹੋਈ ਪਈ ਹੈ। ਕੋਈ ਸ਼ਹਿਰ ਦਾ ਨਿਕਾਸ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ। ਗਲੀਆਂ ਨਾਲੇ ਭਰ ਜਾਂਦੇ ਆ, ਸੜਕਾਂ ਭਰ ਜਾਂਦੀਆਂ, ਸਾਰਾ ਪਾਣੀ ਜਿਹੜਾ ਸਾਡੇ ਵਿਹੜੇ ਇੱਕ ਘਰ 'ਚ ਆ ਵੜਦਾ। ਹਾਂਜੀ, ਤੇ ਵੋਟਾਂ ਵਾਲੇ ਕਹਿਣਗੇ ਜੀ ਅਸੀਂ ਤੁਹਾਡੇ ਨਾਲ ਆ, ਅੱਜ ਕਿੱਥੇ ਨੇ ਸਾਡੇ ਨਾਲ ਇਹ?
ਉਹ ਗਲੀਆਂ ਦਾ ਹਾਲ ਜੀ, ਆਹ ਨਗਰ ਕੌਂਸਲ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ। ਆ ਵੇਖੋ, ਸਾਡੀਆਂ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਾਜੀ।
ਮੇਰਾ ਨਾਮ ਜੀ ਸੰਤੋਸ਼ ਕੁਮਾਰੀ। ਆ ਦੇਖ ਲਓ ਸਾਡੇ ਘਰ ਦਾ ਹਾਲ, ਜਦੋਂ ਬਾਰਿਸ਼ ਆਉਂਦੀ ਵੋਟਾਂ ਲੈਣ ਤੇ ਆ ਜਾਂਦੇ ਆ ਤੇ ਘਰ ਦੇ ਸਾਡੇ ਦਾ ਹਾਲ ਵੇਖ ਲਓ, ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ। ਜਦੋਂ ਹੀ ਬਾਰਿਸ਼ ਹੁੰਦੀ ਸਾਡਾ ਇਹੋ ਘਰ ਦਾ ਹਾਲ ਹੁੰਦਾ ਹੈ। ਤੇ ਵੋਟਾਂ ਲੈਣ ਲੱਗੇ ਜਦੋਂ ਆਉਂਦੇ ਨਾ ਹੱਥ ਜੋੜਦੇ ਪੱਲਾ ਜੋੜਦੇ, ਨਹੀਂ ਨਹੀਂ ਇਹ ਤੁਹਾਡਾ ਕੰਮ ਹੋ ਜਾਏਗਾ। ਲੋਕਾਂ ਨੂੰ ਇੰਨੇ ਇੰਨੇ ਪੈਸੇ ਦਿੰਦੇ ਨਾ, ਜਦੋਂ ਹੀ ਫਾਰਮ ਭਰੋ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਉਂਦਾ। ਜਦੋਂ ਵੋਟਾਂ ਲੈਣੇ ਉਦੋਂ ਹੀ ਆਉਂਦੇ ਨੇ, ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆ ਕੇ ਸਾਡੀ। ਪਰੇਸ਼ਾਨੀ ਪਾਈ ਆ, ਵੇਖ ਲਓ ਤੁਸੀਂ ਸਾਡੇ ਤੁਹਾਡੇ ਸਾਹਮਣੇ ਹੀ ਡੁੱਬੇ ਪਏ ਆ, ਸਾਡੇ ਬਿਸਤਰੇ ਗੱਦੇ ਸਭ ਖਰਾਬ ਹੋ ਜਾਂਦੇ ਨੇ, ਡੁੱਬੇ ਪਏ ਸਭ ਕੁਛ ਅਸੀਂ ਤੇ। ਨੁਕਸਾਨ ਭਾਈ ਦੇਖੋ, ਦੇਖ ਲਓ ਤਾਂ ਆਪਣੇ ਅੱਖੀਂ ਦੇਖਦੇ ਪਏ ਹੋ ਕਿੰਨਾ ਡੁੱਬਾ ਪਿਆ ਸਭ ਕੁਛ ਸਮਾਨ ਸਾਰਾ ਹੀ। ਸਾਨੂੰ ਸਹਾਇਤਾ ਮਿਲਣੀ ਚਾਹੀਦੀ ਕੱਚੇ ਕੋਠਿਆਂ ਦੀ, ਕੋਠੇ ਵੀ ਸਾਡੇ ਅਸੀਂ ਆਪੇ ਹੀ ਜੋ ਡਿੱਗਦੇ ਨੇ ਫਿਰ ਆਪੇ ਹੀ ਮੁਰੰਮਤ ਕਰਨੇ ਆ ਅਸੀਂ। ਕਦੇ ਬਾਤ ਵੀ ਨਹੀਂ ਭਾਈ ਸਾਡੀ ਕਦੇ ਆ ਕੇ ਪੁੱਛੀ। ਜਦੋਂ ਵੋਟਾਂ ਲੈਣੀਆਂ ਫਿਰ ਆ ਜਾਂਦੇ ਨੇ, ਫਿਰ ਹੱਥ ਜੋੜ ਦਿੰਦੇ ਆ। ਇਹਨਾਂ ਦਿਨਾਂ 'ਚ ਆ ਕੇ ਕੋਈ ਬਾਤ ਨਹੀਂ ਪੁੱਛਦਾ। ਹਾਂਜੀ, ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ, ਕੋਈ ਸੁਣਦਾ ਹੀ ਨਹੀਂ, ਸੁਣਾਈ ਨਹੀਂ ਕਰਦਾ ਕੋਈ ਵੀ। ਤਗੜੇ ਬੰਦੇ ਦੀ ਹਰ ਕੁਛ ਦਾ, ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ। ਸਾਡਾ ਇਨਵੇਟਰ ਪਿੱਛੇ ਹੀ ਸੜ ਗਿਆ, ਇਨਵੇਟਰ ਵੀ ਲਿਆ ਕੇ ਚੁੱਕ ਕੇ ਤੇ ਫੇਰ ਲਾਇਆ ਹੁਣ ਫੇਰ। ਹਾਂਜੀ, ਇਹਨਾਂ ਨੇ ਕੀਤਾ ਸੀ, ਕਿਹਾ ਕੋਈ ਸੁਣਦਾ ਹੀ ਨਹੀਂ।
ਸੁਰਿੰਦਰ ਕੁਮਾਰ ਜੀ, ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਵੇਖ ਲਓ ਮੈਂ ਸਭ ਤੋਂ ਪਿਛਲੇ ਕਮਰੇ 'ਚ ਬੈਠਾ ਆਪਣੇ 'ਚ, ਤੇ ਇੱਥੇ ਵੇਖ ਲਓ ਪਿਛਲੇ ਕਮਰੇ 'ਚ ਜਲ ਥਲ ਹੋਈ ਪਈ ਹੈ। ਕੋਈ ਸ਼ਹਿਰ ਦਾ ਨਿਕਾਸ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ। ਤੇ ਬਾਲਿਆਂ ਵਾਲੇ ਕੋਠੇ ਆ, ਜੇ ਕਿਤੇ ਡਿੱਗ ਪੈਣ ਤੇ ਪਰਿਵਾਰ ਕਿੱਥੇ ਜਾਏਗਾ, ਬਚੇਗਾ ਮੇਰਾ ਪਰਿਵਾਰ? ਹਾਂਜੀ, ਤੇ ਜਾਂ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਜਾਂ ਕਿ ਅਸੀਂ ਮਾੜੇ ਮੋਟੇ ਇਹਨਾਂ ਨੂੰ ਬਣਾ ਲਈਏ। ਹਾਂਜੀ, ਗਲੀਆਂ ਨਾਲੇ ਭਰ ਜਾਂਦੇ ਆ, ਸੜਕਾਂ ਭਰ ਜਾਂਦੀਆਂ, ਸਾਰਾ ਪਾਣੀ ਜਿਹੜਾ ਸਾਡੇ ਵਿਹੜੇ ਇੱਕ ਘਰ 'ਚ ਆ ਵੜਦਾ। ਹਾਂਜੀ, ਤੇ ਵੋਟਾਂ ਵਾਲੇ ਕਹਿਣਗੇ ਜੀ ਅਸੀਂ ਤੁਹਾਡੇ ਨਾਲ ਆ, ਅੱਜ ਕਿੱਥੇ ਨੇ ਸਾਡੇ ਨਾਲ ਇਹ? ਹਾਂਜੀ, ਜਾਂ ਹਾਂਜੀ ਕੋਈ ਪੁੱਛਣ ਨਹੀਂ ਸਾਨੂੰ ਆਉਂਦਾ ਕਦੇ। ਇਹ ਸਾਡਾ ਜਿਉਂ ਦਾ ਬਾਰਿਸ਼ ਸ਼ੁਰੂ ਹੋਈ ਹੈ, ਅਸੀਂ ਸਾਰਾ ਪਰਿਵਾਰ ਲਾ ਕੇ ਪਾਣੀ ਛਿੰਝਦੇ ਰਹਿੰਦੇ ਹਾਂ, ਪਾਣੀ ਕੱਢ ਕੱਢ ਕੇ ਅਸੀਂ ਸਾਈ ਹਾ ਘੈਲ ਹੋ ਜਾਂਦੇ ਹਾਂ। ਤੇ ਸੋ ਇਹ ਕਰਕੇ ਸਾਨੂੰ ਕੋਈ ਮਾਲੀ ਮਦਦ ਦਿੱਤੀ ਜਾਏ ਕਿ ਜਾਂ ਇਹ ਗਰੀਬ ਇਹਨਾਂ ਨੂੰ ਉੱਚੇ ਕਰਾ ਸਕੀਏ ਤੇ ਜਾਂ ਕਿ ਇਹ ਪਾਣੀ ਦੇ ਬਚਾਅ ਕਰਾ ਸਕੀਏ ਆਪਣਾ।
ਹਾਂਜੀ, ਮੈਂ ਗਿਆ ਹਾਂ ਜੀ ਕਮੇਟੀ ਘਰ, ਕਹਿੰਦੇ ਫਲਾਣੇ ਥਾਂ ਜਾਓ ਜੀ, ਉਹ ਫਾਰਮ ਭਰੋ, ਫਲਾਣੇ ਸੁਵਿਧਾ ਕੇਂਦਰ ਜਾਓ, ਫਲਾਣੇ ਕੇਂਦਰ ਜਾਓ। ਹਾਂਜੀ, ਮੈਂ ਨਾਲ ਦਾ ਬਜ਼ੁਰਗ ਬੰਦਾ ਕਿੱਥੇ ਭੱਜਾ ਫਿਰਾਂ? ਹਾਂਜੀ, ਜਾਂ ਇੱਕ ਥਾਂ ਸਾਰਾ ਕੰਮ ਹੁੰਦਾ ਹੋਵੇ ਤੇ ਚਲੋ ਆਖੇ ਦਾ ਵੀ ਲਓ ਲਓ ਮਹਾਰਾਜ, ਮੇਰੇ ਜਿੱਥੇ ਸਾਈਨ ਕਰਾਉਣੇ ਕਰਾਓ ਤੇ ਮੈਨੂੰ ਆਹ ਮਾਲੀ ਸਹਾਇਤਾ ਦਿੱਤੀ ਜਾਏ। ਹਾਂਜੀ, ਮੈਂ ਰਿਪੋਰਟਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂ ਜਿਹੜੇ ਮੇਰੇ ਘਰ 'ਚ ਪਹੁੰਚੇ ਆ ਤੇ ਮੇਰਾ ਇਹ ਹਾਲ ਚਾਲ ਵੇਖਿਆ ਉਹਨਾਂ ਨੇ।
ਨਾਮ ਸਤੀਸ਼ ਕੁਮਾਰ। ਇਹ ਵੇਖੋ ਗਲੀਆਂ ਦਾ ਹਾਲ ਜੀ। ਆ ਨਗਰ ਕੌਂਸਲ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ। ਆ ਵੇਖੋ, ਸਾਡੀਆਂ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਾਜੀ। ਕਿੱਥੇ ਜਾਈਏ ਅਸੀਂ? ਅਸੀਂ ਦਿਹਾੜੀਦਾਰ ਬੰਦੇ ਆ ਜੀ, ਸਾਡੀ ਅੱਜ ਦੀ ਦਿਹਾੜੀ ਖਰਾਬ ਹੋ ਗਈ ਹੈ। ਅਸੀਂ ਕੀ ਕਰੀਏ? ਸਾਡੇ ਛੋਟੇ ਛੋਟੇ ਬੱਚੇ ਆ। ਆ ਵੇਖੋ ਭਾਜੀ ਗਲੀਆਂ ਦਾ ਹਾਲ ਸਾਡੀਆਂ ਦਾ, ਸਾਰੇ ਪਾਸੇ ਇਹੀ ਹਾਲ ਹੈ। ਸਕੂਟਰੀਆਂ ਜੇ ਲੈ ਕੇ ਜਾਂਦੇ ਆ, ਸਾਡੀਆਂ ਸਕੂਟਰੀਆਂ ਖਰਾਬ ਹੋਣ ਡੀਆਂ ਭਾਜੀ। ਅਸੀਂ ਬਹੁਤ ਮੁਸ਼ਕਲ ਦਾ, ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ, ਇਹਨਾਂ ਦਾ ਕੁਝ ਕੀਤਾ ਜਾਏ। ਆ ਵੇਖੋ ਜੀ, ਕੂੜਾ ਇੱਥੇ ਜਮ੍ਹਾਂ ਹੋ ਜਾਂਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਭਾਜੀ।
ਕਦੋਂ ਦਾ ਮੀਂਹ ਪੈ ਰਿਹਾ?
ਇਹ ਭਾਜੀ ਸਵੇਰ ਦੀ ਬਾਰਿਸ਼ ਲੱਗੀ ਏ। ਅਸੀਂ ਬਹੁਤ ਪਰੇਸ਼ਾਨ ਆ ਜੀ। ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਾਜੀ।
ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਜਾ ਰਿਹਾ?
ਭਾਜੀ, ਮੈਂ ਕਹਿੰਦਾ ਵੇਖੋ ਕੀ ਹਾਲ ਹੈ ਸਾਰਿਆਂ ਦਾ, ਹਰ ਘਰ ਦੇ ਵਿੱਚ ਪਾਣੀ ਜਾ ਰਿਹਾ, ਦੁਕਾਨਾਂ 'ਚ ਪਾਣੀ ਆ ਗਿਆ। ਕੀ ਕਰੀਏ ਭਾਜੀ ਅਸੀਂ?